ਰਿੰਪੀ।
ਹਾਂਜੀ ਮੰਮੀ।
ਪੁੱਤ, ਇੱਥੇ ਬੈਠੀ ਐ?
ਤੇ ਕੀ ਕਰਨਾ ਹੋਰ?
ਤਾਈ ਤੇਰੀ ਆਈ ਆ।
ਤੇ ਕੀ ਕਰਾਂ ਫਿਰ ਮੈਂ? ਤਾਈ ਦਾ ਅਚਾਰ ਪਾਉਣਾ ਵੀ ਆਈ ਰਵੇ।
ਲੈ, ਪਿੰਡੋਂ ਆਈ ਓ ਏਡੀ ਦੂਰੋਂ, ਹੈਂ?
ਤੇ ਮੈਂ ਕੀ ਕਰਨਾ ਮੰਮੀ ਤਾਈ ਦਾ? ਉਹ ਤੇ ਰੋਜ਼ ਤੁਰੀ ਹੁੰਦੀ ਆ ਦੂਜੇ ਦਿਨ।
ਸੁਣ ਤੇ ਲਾ, ਰੋਜ਼ ਤੁਰੀ ਹੁੰਦੀ ਹੈ ਤੇ ਪੁੱਤ ਘਰ ਵਸਦਿਆਂ 'ਚ ਹੀ ਕੋਈ ਆਉਂਦਾ, ਉਜੜਿਆਂ 'ਚ ਥੋੜੀ ਆਉਂਦਾ ਵਾ। ਤੇ ਮੇਰਾ ਪੁੱਤ ਚਾਹ ਦਾ ਕੱਪ ਤੇ ਇੱਕ ਬਣਾ ਕੇ ਪਿਆ ਦੇ ਤਾਈ ਨੂੰ।
ਓਹੋ ਮੰਮੀ, ਬਹੁਤ ਠੰਡ ਆ, ਮੇਰੇ ਕੋਲ ਚਾਹ ਨਹੀਂ ਬਣਦੀ।
ਠੰਡ ਆ, ਠੰਡ ਕਰਕੇ ਤੇ ਚਾਹ ਪੀਣੀ ਆ।
ਤੇ ਤਾਈ ਨੂੰ ਘਰ ਟਿਕਾਣਾ ਨਹੀਂ ਹੈਗਾ, ਇੰਨੀ ਠੰਡ 'ਚ ਤੁਰੀ ਫਿਰਦੀ ਆ, ਬੁੱਢਾ ਹੋਇਆ ਸਰੀਰ ਤੇ।
ਏ ਇਸ ਤਰ੍ਹਾਂ ਥੋੜੀ ਬੋਲੀਦਾ ਵਾ।
ਮੰਮੀ ਨੂੰ ਤੁਸੀਂ ਕੀ ਕਹਿਣਾ?
ਮੈਂ ਇਹੀ ਕਹਿਣਾ ਵਾ ਕਿ ਤਾਈ ਨੂੰ ਚਾਹ ਬਣਾ ਕੇ ਪਿਆ।
ਉਹ ਮੈਂ ਨਹੀਂ ਬਣਾਉਣੀ ਜੀ, ਮੇਰੇ ਕੋਲ ਨਹੀਂ ਉੱਠਿਆ ਜਾਂਦਾ। ਪਹਿਲਾਂ ਠੰਡ 'ਚ ਪਾਣੀ ਭਰੋ, ਹੱਥ ਗਿੱਲੇ ਕਰੋ ਠੰਡ 'ਚ, ਮੇਰੇ ਕੋਲ ਨਹੀਂ ਇਹੋ ਜਿਹੇ ਕੰਮ ਹੁੰਦੇ। ਤਾਈ ਨੂੰ ਕਹਾ ਪਿੱਤਰ ਆਈ ਨਾ ਤੇ ਚਾਹ ਵੀ ਬਣਾ ਲੈਣਾ ਮੇਰੇ ਵਾਸਤੇ ਵੀ, ਮੈਂ ਕਿਹਾ ਬਣਾ ਲੈ।
ਨਹੀਂ, ਤੂੰ ਸਿੱਧੀ ਸਿੱਧੀ ਗੱਲ ਕਰ ਹਾਂ ਵੀ ਮੰਮੀ ਤਾਈ ਆਈ ਆ ਤੇ ਚਾਹ ਬਣਾ, ਨਾਲੇ ਤਾਈ ਨੂੰ ਪਿਆ ਤੇ ਨਾਲੇ ਮੈਨੂੰ ਪਿਆ। ਆਹ ਗੱਲ ਆਖਾਂ ਤੇ ਮੈਂ ਉੱਠਾਂ ਤੇ ਮੈਂ ਤੁਹਾਨੂੰ ਚਾਹ ਬਣਾ ਕੇ ਪਿਆਵਾਂ।
ਤੇ ਬਣਾ ਲਓ ਫਿਰ, ਫਿਰ ਮੈਨੂੰ ਪੁੱਛਦੇ ਕਿਉਂ ਪਏ ਜੇ?
ਤੇ ਫਿਰ ਉਹਦਾ ਜਵਾਬ ਮੈਨੂੰ ਦੇ ਨਾ, ਤੂੰ ਉਲਟਾ ਉਲਟਾ ਕਰਕੇ ਜਵਾਬ ਦਿੰਨੀ ਪਈ ਹੈ।
ਤੇ ਜੇ ਤੁਹਾਨੂੰ ਗੱਲ ਦਾ ਪਤਾ ਲੱਗ ਹੀ ਗਿਆ ਤੇ ਫਿਰ ਐਵੇਂ ਗੱਲ ਬਣਾਈ ਜਾਂਦੇ।
ਤੇ
ਜਾਓ ਜਾ ਕੇ ਚਾਹ ਉਹਨਾਂ ਦੀ ਵੀ ਬਣਾ ਲਓ, ਆਪਣੀ ਤੇ ਬਣਾਉਣੀ ਬਣਾਉਣੀ ਤੇ ਨਾਲ ਮੇਰੇ।
ਤੇਰੇ ਵਾਸਤੇ ਠੰਡ ਆ ਤੇ ਮੇਰੇ ਵਾਸਤੇ ਗਰਮੀ ਆ।
ਮੈਨੂੰ ਬਹੁਤ ਠੰਡ ਲੱਗਦੀ ਪਈ ਮੰਮੀ, ਪਲੀਜ਼ ਮੈਂ ਚਾਹ ਨਹੀਂ ਬਣਾ ਸਕਦੀ ਜੇ।
ਰਿੰਪੀ, ਗੱਲ ਸੁਣ ਪੁੱਤ, ਤੂੰ ਕੰਮ ਕਰਦੀ ਕਿਹੜਾ ਹੈ?
ਬੋਲੋ।
ਕੋਈ ਕੰਮ ਕਰਦੀ? ਨਾਸ਼ਤਾ ਪਾਣੀ ਮੈਂ ਕਰਦੀ ਆ, ਬਹੂ ਘਰ ਆ ਕੇ ਕੰਮ ਵਾਲੀ ਫੇਰ ਜਾਂਦੀ ਹੈ, ਲੀਰਾਂ ਉਹ ਫੇਰ ਜਾਂਦੀ, ਭਾਂਡੇ ਉਹ ਮਾਂਜ ਦਿੰਦੀ, ਤੂੰ ਕੰਮ ਕਿਹੜਾ ਕਰਦੀ ਹੈ?
ਤੇ ਮੰਮੀ ਕੰਮ ਰਹਿ ਕਿਹੜਾ ਗਿਆ ਘਰ ਦਾ? ਇੱਕ ਮਾੜੀ ਸਬਜ਼ੀ ਬਣਾਉਣੀ ਹੁੰਦੀ, ਉਹੀ ਤੁਸੀਂ ਬਣਾਉਂਦੇ, ਉਹ ਵੀ ਇੱਕ ਟਾਈਮ ਬਣਾਉਣੀ ਹੁੰਦੀ ਹੈ। ਫਿਰ ਕੰਮ ਕਿਹੜਾ ਰਹਿ ਗਿਆ? ਕੰਮ ਤੇ ਕੋਈ ਨਹੀਂ।
ਤੇ ਕੰਮ ਇਹੋ ਹੀ ਆ ਨਾ, ਇੱਕ ਕੱਪ ਚਾਹ ਹੀ ਬਣਾ ਦੇ, ਕਿਸੇ ਦੇ ਆਇਆ ਸਿਫਤ ਕਰਵਾ ਲਈ ਦੀ ਹੁੰਦੀ ਆ।
ਓਹੋ, ਉਹ ਤੇ ਵਿਹਲੀ ਹੈ ਮੰਮੀ ਤਾਈ, ਜਿਹੜੀ ਦੂਜੇ ਦਿਨ ਮੂੰਹ ਚੁੱਕ ਕੇ ਤੇ ਆ ਜਾਂਦੀ ਆਪਣੇ ਘਰ, ਟਿਕਾਣਾ ਹੀ ਹੈਗਾ ਇਹਨੂੰ ਠੰਡ 'ਚ ਵੀ।
ਕੰਮ ਕਰੀਦਾ ਪੁੱਤ, ਕਿਸੇ ਦੇ ਆਇਆ ਉਹਦੀ ਸਿਫਤ ਹੋ, ਉਹਨੂੰ ਚਾਹ ਬਣਾ ਕੇ ਪਿਆ, ਤੈਨੂੰ ਤੇ ਆਖੂਗੀ ਨੂੰਹ ਧੀ ਕੰਮ ਕਰਦੀ ਆ। ਤੂੰ ਕੰਮ ਕਰਦੀ ਕਿਹੜਾ ਵਾ ਫਿਰ? ਕੋਈ ਤਾਂ ਤੂੰ ਕੰਮ ਨਹੀਂ ਕਰਦੀ, ਫਿਰ ਐਵੇਂ ਮੈਨੂੰ ਗੁੱਸਾ ਦਵਾ ਦਿੰਨੀ ਹੈ।
ਮੰਮੀ, ਮੰਮੀ ਮੇਰੀ ਸੁਣ ਲਓ ਗੱਲ, ਨਾ ਮੈਂ ਕੀਤਾ ਪਹਿਲਾਂ ਤੇ ਨਾ ਮੈਂ ਕਰਨਾ ਜੇ ਹੁਣ। ਤੁਹਾਨੂੰ ਤਾਂ ਪਹਿਲਾਂ ਹੀ ਦੱਸਿਆ ਮੇਰੇ ਮਾਪਿਆਂ ਨੇ ਕਿ ਮੈਂ ਕੋਈ ਕੰਮ ਨਹੀਂ ਕਰਦੀ ਹੈਗੀ ਜੇ, ਤੇ ਨਾ ਮੇਰੇ ਕੋਲ ਹੁੰਦਾ ਜੇ। ਕਰਨਾ ਕਰੋ ਤੇ ਮੈਨੂੰ ਨਾ ਸੁਣਾਓ ਵੀ।
ਮਾਂ ਲੈ, ਮਾਂ ਪਿਓ ਨੂੰ ਦੱਸਿਆ ਤੇ ਮਾਂ ਪਿਓ ਨੇ ਇਹ ਥੋੜੀ ਕਿਹਾ ਸੀ ਵੀ ਕੰਮ ਨਾ ਕਰੀਂ ਜਾ ਕੇ ਘਰ, ਹੈਂ? ਖਾਣਾ ਪੀਣਾ ਤਾਂ ਉੱਥੇ ਕਰਨਾ ਹੀ ਪੈਂਦਾ। ਤੈਨੂੰ ਚਾਹ ਹੀ ਬਣਾਉਣ ਨੂੰ ਆਖਿਆ ਵਾ, ਹੋਰ ਤੇ ਕੰਮ ਤੈਨੂੰ ਕਿਹਾ ਹੀ ਨਹੀਂ। ਸਾਰਾ ਕੁਛ ਤੇ ਮੈਂ ਕਰ ਆਈ ਆ, ਸਬਜ਼ੀਆਂ ਤੱਕ ਬਣਾ ਆਈ ਆ। ਤੂੰ ਹੁਣ ਮੈਂ ਥੱਕ ਗਈ ਆ ਤੇ ਮੈਂ ਬਹਿ ਜਾ 2 ਮਿੰਟ ਤੇ ਚਾਹ ਦਾ ਕੱਪ ਬਣਾ ਦੇ।
ਜਿੱਥੇ ਸਾਰੇ ਮੈਂ ਵੀ ਮੰਮੀ ਮੈਂ ਵੀ ਥੱਕੀ ਪਈ ਹਾਂ ਠੰਡ 'ਚ, ਮੇਰੇ ਹੱਥ ਇੱਕਦਮ ਸੁੰਨ ਹੋਏ ਪਏ ਆ। ਮੈਂ ਆਪਣੇ ਹੱਥ ਥੋੜੀ ਖਰਾਬ ਕਰਨੇ ਪਾਣੀ ਠੰਡੇ 'ਚ ਹੱਥ ਪਾ ਕੇ। ਮੇਰੇ ਕੋਲ ਕੰਮ ਨਹੀਂ ਹੁੰਦਾ। ਜਾਓ ਕੰਮ ਵਾਲੀ ਨੂੰ ਫੋਨ ਕਰ ਦੋ ਕਿ ਚਾਹ ਬਣਾ ਦੇ ਆਣ ਕੇ, ਤੇ ਜਾਂ ਫਿਰ ਆਪੇ ਬਣਾ ਲਓ।
ਹੱਥ ਤੇ ਤੇਰੇ ਠਰਨੇ ਹੀ ਆ, ਸਾਰਾ ਦਿਨ ਤੇ ਪੁੱਤ ਮੋਬਾਈਲ 'ਚ ਲੱਗੀ ਰਹਿੰਦੀ ਆ। ਦੋਵੇਂ ਹੱਥ ਮੋਬਾਈਲ ਨੂੰ ਲੱਗੇ ਰਹਿੰਦੇ, ਉਂਗਲਾਂ ਤੇਰੀਆਂ ਠਰ ਜਾਂਦੀਆਂ ਵਾ।
ਓਹੋ ਮੰਮੀ, ਹੋਰ ਕਿੰਨਾ ਕੁ ਭਾਸ਼ਣ ਦੇਣਾ ਜੇ? ਪਤਾ ਨਹੀਂ ਇੱਕ ਚਾਹ ਕੀ ਆਫਤ ਹੀ ਆ ਗਈ ਕਿਤੇ। ਮੇਰੀ ਸੁਣ ਲਓ ਗੱਲ, ਆ ਜਿੰਨੀਆਂ ਵੀ ਤੁਹਾਡੀਆਂ ਚਾਚੀਆਂ ਤਾਈਆਂ ਨਾ ਸਾਡੀਆਂ ਆਂਡੀਆਂ, ਇਹਨਾਂ ਨੂੰ ਕਹੋ ਆਪਣੇ ਘਰੇ ਰਿਹਾ ਕਰੋ, ਤੇ ਜ਼ਿਆਦਾ ਸ਼ੌਂਕ ਨਾ ਮਿਲਣ ਦਾ ਤੇ ਤੁਸੀਂ ਚੱਲ ਜਿਆ ਕਰੋ ਉੱਥੇ, ਕਿਉਂਕਿ ਤੁਸੀਂ ਤਾਂ ਥੱਕਦੇ ਹੀ ਨਹੀਂ ਜੇ, ਨਾ ਉਹਨਾਂ ਨੂੰ ਟਿਕਾ ਤੇ ਨਾ ਤੁਹਾਨੂੰ ਟਿਕਾ। ਤੇ ਮੈਂ ਚੱਲੀ ਜੇ ਪਾਰਲਰ ਆਪਣਾ ਮੈਨੀਕਿਉਰ ਪੈਡੀਕਿਉਰ। ਆ ਠੰਡ ਨਾਲ ਮੇਰੇ ਸਾਰੇ ਹੱਥ ਖਰਾਬ ਹੋਏ ਪਏ ਆ ਤੇ ਮੇਰੇ ਵਾਲ ਵੀ ਖਰਾਬ ਹੋਏ ਪਏ ਆ। ਮੈਂ ਆਪਣਾ ਕਰਾਉਣ ਚੱਲੀ ਜੇ ਸਲੂਨ 'ਚ, ਤੇ ਤੁਸੀਂ ਵੇਖੋ ਤੁਹਾਡੀ ਮੇਰੀ ਤਾਈ, ਜਾਣੀ ਕਿ ਮੇਰੀ ਤਾਈ ਵੇਖੇ, ਜੋ ਕਰਨਾ ਕਰੋ।
ਆਹੋ। ਜਾ ਤੂੰ ਤੇ ਪਾਰਲਰ ਕਰਾ ਹਾਂ, ਪਾਰਲਰ 'ਚ ਨਿੱਘ ਬੜਾ ਈ। ਜਾ ਕੈਡੀ ਪੀਅਰ ਤੇ ਪੈਡੀ ਪੀਅਰ ਕਰਾਇਆ, ਕੈਡੀ ਪੀਅਰ ਕਰਾਉਣਾ ਈ ਤੂੰ। ਇਹਨਾਂ ਕੰਮਾਂ ਨੂੰ ਤੁਹਾਨੂੰ ਠੰਡ ਨਹੀਂ ਲੱਗਦੀ, ਇੱਕ ਕੱਪ ਚਾਹ ਬਣਾਉਣ ਨੂੰ ਤੁਹਾਨੂੰ ਠੰਡ ਲੱਗਦੀ। ਕੋਈ ਨਹੀਂ।
ਰਾਜ, ਬੈਠੀ ਐ?
ਹਾਂਜੀ, ਬੈਠੇ ਹਾਂ ਜੀ।
ਰਾਜ, ਤੂੰ ਮੈਨੂੰ ਦੱਸਿਆ ਕਿਉਂ ਨਹੀਂ ਕਿ ਘਰ ਕੋਈ ਪ੍ਰਾਹੁਣਾ ਆਵੇ ਤੇ ਤੇਰੀ ਨੂੰਹ ਨੂੰ ਇਤਰਾਜ਼ ਹੀ ਬੜਾ ਵਾ?
ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇਹੋ ਜਿਹੀ ਗੱਲ ਲੱਗੀ ਓ। ਮੈਂ ਪਰਸੋਂ ਦੀ ਆਈ ਤੇ ਪਰਸੋਂ ਦੀ ਵੇਖਦੀ ਪਈ ਆ, ਤੇਰੀ ਨੂੰਹ ਤਾਂ ਕੋਈ ਕੰਮ ਹੀ ਨਹੀਂ ਕਰਦੀ, ਮੋਬਾਈਲ ਲੈ ਕੇ ਬੈਠੀ ਰਹਿੰਦੀ ਤੇ ਸਾਰਾ ਘਰ ਦਾ ਕੰਮ ਤੂੰ ਕਰਨੀ। ਤੂੰ ਚਾਹ ਦੇ ਕੱਪ ਲਈ ਕਿੰਨੇ ਕੁ ਤਰਲੇ ਕੀਤੇ ਉਹਦੇ।
ਕੋਈ ਮੈਂ ਬਣਾਉਣੀ ਹੈ ਨਾ ਚਾਹ, ਮੈਂ ਆਪ ਬਣਾ ਕੇ ਲਿਆਵਾਂਗੀ ਚਾਹ ਤੁਹਾਡੇ ਵਾਸਤੇ।
ਤੂੰ ਬਣਾ ਲਈ ਤੇ ਮੈਂ ਬਣਾ ਲਈ, ਇੱਕੋ ਹੀ ਗੱਲ ਆ। ਮੈਂ ਬਣਾ ਕੇ ਪਿਲਾਨੀ ਅੱਜ ਤੈਨੂੰ, ਪਰ ਇਹ ਕੰਮ ਗਲਤ ਹੈ। ਤੈਨੂੰ ਅਕਲ ਕਿਉਂ ਨਹੀਂ ਸਿਖਾਉਂਦੀ ਇਹਨੂੰ? ਇਹਨੂੰ ਤੇ ਬੋਲਣ ਦੀ ਵੀ ਅਕਲ ਨਹੀਂ, ਕੰਮ ਤੇ ਬਾਅਦ ਦੀ ਗੱਲ ਹੈ। ਕਿਸ ਤਰ੍ਹਾਂ ਬੋਲਣ ਡਈ ਤੈਨੂੰ? ਤਾਈਆਂ ਚਾਚੀਆਂ ਉਹਨਾਂ ਨੂੰ ਕਹੋ ਆਪਣੇ ਘਰ ਟਿਕਿਆ ਕਰਨ। ਮੇਰੀ ਗੱਲ ਸੁਣ ਲੈ, ਮੈਨੂੰ ਨਹੀਂ ਉਹ ਚੰਗਾ ਲੱਗਾ ਇੱਥੇ ਆਉਣਾ, ਤੇ ਅੱਗੋਂ ਤੋਂ ਤੂੰ ਮੈਨੂੰ ਨਹੀਂ ਸੱਦਣਾ, ਤੂੰ ਮੇਰੇ ਕੋਲ ਆਉਣਾ ਵਾ ਮੈਨੂੰ ਮਿਲਣ ਲਈ।
ਇਹ ਗੱਲ ਮੈਂ ਤੁਹਾਨੂੰ ਥੋੜ੍ਹੀ ਆਨੀ, ਮੈਂ ਥੋੜ੍ਹੀ ਇਤਰਾਜ਼ ਕਰਦੀ ਹਾਂ, ਮੈਂ ਤੇ ਖੁਸ਼ ਹੁੰਦੀ ਤੁਸੀਂ ਆਉਂਦੇ ਹੋ ਤੇ ਉਹ ਆਉਂਦੀ ਆ, ਆਖਣ ਦਿਓ ਤੁਸੀਂ ਕਿਉਂ ਨਹੀਂ ਆਉਣਾ, ਤੁਸੀਂ ਮੇਰੇ ਘਰ ਆਉਣਾ ਵਾ, ਆਓ।
ਤੇ ਤੂੰ ਆ ਜਾ ਕਰ, ਐਡੀ ਕਿਹੜੀ ਗੱਲ ਹੈ? ਜੇ ਬੇਟਾ ਇਹਨਾਂ ਨੂੰ ਨਹੀਂ ਪਸੰਦ ਕਿਸੇ ਦੇ ਆਉਣ ਦਾ ਤੇ ਕੀ ਲੋੜ ਕੀ ਹੈ? ਅਸੀਂ ਬੇਇੱਜ਼ਤੀ ਕਰਾਉਣ ਥੋੜ੍ਹੀ ਆਉਂਦੇ ਹਾਂ, ਸਾਡਾ ਤਾਂ ਭੈਣਾਂ ਭੈਣਾਂ ਦਾ ਪਿਆਰ ਹੋਇਆ ਤੇ ਅਸੀਂ ਤਦ ਆਉਂਦੇ ਹਾਂ। ਮੈਂ ਵੀ ਉਦਾਸ ਹੋਏ ਨਹੀਂ ਥੋੜ੍ਹੇ ਦਿਨ ਬੀਤਦੇ ਤੇ।
ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਮਨ ਤੇ ਨਾ ਲਿਆਓ। ਮੈਂ ਜਿੰਨਾ ਚਿਰ ਹੈਗੀ ਤੁਸੀਂ ਆਇਆ ਕਰੋ, ਅਸੀਂ ਆਪੇ ਬਣਾ ਲਿਆ ਕਰਾਂਗੇ। ਨਹੀਂ ਬਣਾਉਂਦੀਆਂ ਨਾ ਸਹੀ, ਕੋਈ ਗੱਲ ਨਹੀਂ, ਆਪੇ ਆ ਜਾਏਗੀ।
ਹਾਂ, ਅਸੀਂ ਆਪੇ ਬਣਾ ਲਿਆ, ਪਰ ਇਹਨੂੰ ਅਕਲ ਕਦੋਂ ਆਏਗੀ? ਬੋਲਦੀ ਕਿਸ ਤਰ੍ਹਾਂ ਵਾ?
ਕਿਸੇ ਨਾ ਕਿਸੇ ਦਿਨ ਨੂੰ ਤਾਂ ਅਕਲ ਆਊਗੀ ਭੈਣ ਜੀ, ਤੁਹਾਡੇ ਸਾਹਮਣੇ ਹੀ ਆ, ਵੇਖ ਲਿਓ ਕਿਸ ਤਰ੍ਹਾਂ ਅਕਲ ਆਉਂਦੀ ਹੈ।
ਵੈਸੇ ਨਾ ਇਹ ਤੇ ਮੈਂ ਆਈ ਸੀ ਤੇ ਮੈਂ ਤਾਂ ਸਮਝ ਗਈ, ਮੈਂ ਥੋੜੀ ਕਿਸੇ ਨੂੰ ਜਾ ਕੇ ਕਹਿਣਾ ਇਹ ਗੱਲ। ਤੇ ਜੇ ਕੋਈ ਹੋਰ ਆਇਆ ਹੋਵੇ ਭੈਣ ਭਰਾ ਤੇ ਸਾਡੇ ਖਾਨਦਾਨ ਦੀ ਬਦਨਾਮੀ ਨਹੀਂ ਕਿ ਨਾ ਘਰ ਦਾ ਕੰਮ ਕਰੇ, ਨਾ ਇਹਨੂੰ ਬੋਲਣ ਦੀ ਜਾਚ ਹੈ, ਨਾ ਇਹਨੂੰ ਘਰ 'ਚ ਚਾਚੀਆਂ ਤਾਈਆਂ ਮਾਸੀਆਂ ਕੋਈ ਇਹਨੂੰ ਪਸੰਦ ਹੀ ਕੋਈ ਨਹੀਂ। ਕੋਈ ਆਵੇ ਹੀ ਨਾ, ਆਪਣੇ ਘਰ ਟਿਕਿਆ ਕਰੋ। ਦੱਸ ਇਹ ਨਹੀਂ ਜਾਂਦੀ ਕਿਧਰੇ ਆਪਣੇ ਰਿਸ਼ਤੇਦਾਰਾਂ ਦੇ ਘਰ?
ਉਹ ਛੱਡੋ ਭੈਣ ਜੀ, ਤੁਸੀਂ ਕਿੱਧਰ ਗੱਲ ਲੈ ਗਏ ਜੇ, ਰਹਿਣ ਦਿਓ, ਛੱਡ ਦੋ, ਕੁਛ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋ ਗਿਆ ਕੰਮ?
ਕਿੱਥੇ ਆਉਣਾ ਸੀ? ਪਹਿਲਾਂ ਤੁਸੀਂ ਚਾਰ ਚਾਰ ਸੁਣਾਤੀਆਂ ਸੀ ਮੈਨੂੰ, ਅਗਲੀ ਹੈਗੀ ਨਹੀਂ, ਚਲ ਗਈ ਆ।
ਉਹ ਮੈਂ ਠੰਡ ਕਰਕੇ ਹੀ ਤੈਨੂੰ ਕਿਹਾ ਸੀ।
ਉਹ ਸੱਚ ਮੰਮੀ ਮੇਰੀ ਗੱਲ ਸੁਣੋ, ਮੇਰੇ ਆ ਰਹੇ ਮੰਮੀ ਨੇ, ਤੇ ਤੁਸੀਂ ਨਾ ਥੋੜੀ ਦੇਰ ਅੰਦਰ ਚਲ ਜਾਓ, ਮੈਂ ਥੋੜਾ ਕਮਰੇ ਦੀ ਸੈਟਿੰਗ ਕਰ ਲਾਂ। ਵੇਖੋ ਕਿੰਨਾ ਖਲਾਰਾ ਪਿਆ, ਅੱਗੇ ਚਾਹ ਪੀਤੀ ਗਲਾਸ ਉੱਥੇ ਪਏ, ਬਿਸਕੁਟ ਉੱਥੇ ਪੈਕਟ, ਕੁਰਸੀਆਂ ਕਿੱਥੇ ਗਈਆਂ, ਆ ਕੀ ਖਲਾਰਾ ਪਾਇਆ ਹੈ ਮੰਮੀ? ਉਧਰ ਤੁਸੀਂ ਕਹਿੰਦੇ ਮੈਂ ਕੰਮ ਨਹੀਂ ਕੋਈ ਕਰਦੀ, ਸਾਰਾ ਕੰਮ ਤੁਸੀਂ ਕਰਦੇ ਆ, ਇੰਨਾ ਖਲਾਰਾ ਘਰ ਚ ਪਾ ਕੇ ਰੱਖੀਦਾ ਵਾ।
ਪੁੱਤ ਫਿਰ ਕੀ ਹੋਇਆ, ਮੰਮੀ ਤੇਰੀ ਆਉਂਦੀ ਤੇ ਮੰਮੀ ਨੂੰ ਅਸੀਂ ਨਹੀਂ ਜਾਣਦੇ?
ਓਹੋ ਮੈਂ
ਮੰਮੀ ਵੀ ਸਾਡੇ ਲਾਗੇ ਬਹਿ ਜਾਏਗੀ।
ਤੇਰੀ ਮੰਮੀ ਵੀ ਨੂੰ ਮਿਲ ਲਾਂਗੇ ਅਸੀਂ ਵੀ।
ਤੇ ਮਿਲ ਲਿਓ ਮੈਨੂੰ, ਮੈਂ ਤੁਹਾਨੂੰ ਇਹੀ ਕਹਿ ਰਹੀ, ਜਾਂ ਥੋੜੀ ਦੇਰ ਕਮਰੇ ਚਲ ਜਾਓ ਜਾਂ ਕਿਤੇ ਹੋਰ ਬਹਿ ਜਾਓ, ਮੈਂ ਥੋੜੇ ਕਮਰੇ 'ਚ ਸਫਾਈ ਕਰ ਲਾਂ। ਮੇਰੇ ਮੰਮੀ ਆ ਗਏ, ਉਹਨਾਂ ਕਹਿੰਦਾ ਕਿੰਨਾ ਖਲਾਰਾ ਪਿਆ ਵਾ।
ਹੁਣ ਤੈਨੂੰ ਚੇਤੇ ਆ ਗਿਆ ਵਾ ਸਫਾਈ ਕਰਨ ਦਾ।
ਆਵੇ ਆਵੇ ਆ ਵੇਖੋ ਮੰਮੀ, ਆ ਗਲਾਸ ਪਏ ਉੱਥੇ ਪਏ, ਆ ਇਸ ਤਰ੍ਹਾਂ ਬਿਸਕੁਟ ਪੈਕਟ ਰੱਖੀ ਦੇ ਮੰਮੀ।
ਹੁਣ ਮੈਂ ਤਾਂ ਚੱਕੇ ਸੀ, ਤੇ ਹੁਣ ਕੀ ਕਰਾਂ, ਬਾਰ ਬਾਰ ਚੁੱਕਦੀ ਰਵਾਂ ਮੈਂ?
ਇਹਨਾਂ ਨੂੰ ਕੀ ਕਰਾਂ ਮੈਂ?
ਸਫਾਈ ਕਰਕੇ ਰੱਖਦੀ ਆ, ਫਿਰ ਵੀ ਇਹਨਾਂ ਨੂੰ ਪਸੰਦ ਨਹੀਂ ਆਉਂਦਾ।
ਮੰਮੀ ਬੜੀ ਜਲਦੀ ਆ ਗਏ ਮੈਨੂੰ। ਸਤਿ ਸ਼੍ਰੀ ਅਕਾਲ।
ਮੈਂ ਇੱਥੇ ਪਹੁੰਚ ਕੇ ਫੋਨ ਕੀਤਾ। ਸਤਿ ਸ਼੍ਰੀ ਅਕਾਲ
ਹਾਏ ਤੇ
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਭੈਣ ਜੀ।
ਆਜੋ ਬੈਠੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ। ਮੈਂ ਇੱਥੇ ਪਹੁੰਚ ਕੇ ਫੋਨ ਕੀਤਾ।
ਤੁਸੀਂ ਪਹਿਲਾਂ ਫੋਨ ਕਰਨਾ ਸੀ।
ਦਰਅਸਲ ਮੈਨੂੰ ਆਟੋ ਨਹੀਂ ਸੀ ਮਿਲਦਾ ਪਿਆ ਤੇ ਮੈਨੂੰ ਆਟੋ ਨਹੀਂ ਸੀ ਮਿਲਦਾ ਪਿਆ ਤੇ ਮੈਂ ਤਾਂ ਫੋਨ ਕੀਤਾ।
ਬੈਠੋ।
ਮੈਂ ਕਿਹਾ ਚੱਲ ਮੈਨੂੰ ਆ ਗਿਆ ਨਾ ਐਕਟਿਵਾ ਤੇ ਫਟਾਫਟ ਲੈ ਜੂਗੀ, ਤੇ ਫਿਰ ਮੈਨੂੰ ਆਟੋ ਮਿਲ ਹੀ ਗਿਆ।
ਠੰਡ ਬੜੀ ਕੀਤੀ ਤੁਸੀਂ ਤੇ।
ਪਾਣੀ ਲਿਆਵਾਂ ਮੰਮੀ?
ਹਾਏ ਹਾਏ, ਪਾਣੀ ਗਿੱਲਾ ਹੁੰਦਾ।
ਨਹੀਂ ਨਹੀਂ, ਕੋਸਾ ਪਾਣੀ ਲੈਣੀ ਆ।
ਨਹੀਂ, ਪਾਣੀ ਨਹੀਂ ਪੀਣਾ। ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂਜੀ ਭੈਣ ਜੀ ਬਿਲਕੁਲ ਠੀਕ, ਤੁਸੀਂ ਸੁਣਾਓ ਠੀਕ ਹੋ?
ਸਿਹਤਾਂ ਠੀਕ ਜੇ ਨਾ?
ਬਸ ਵਧੀਆ, ਵਾਹਿਗੁਰੂ ਚੜ੍ਹਦੀ ਕਲਾ, ਚੜ੍ਹਦੀ ਕਲਾ।
ਠੰਡ ਤੋਂ ਬਚਾ ਦੇਣਾ। ਤੇਰਾ ਪੁੱਤ ਠੀਕ ਹੈ ਤੂੰ?
ਹਾਂਜੀ ਹਾਂਜੀ, ਮੈਂ ਤਾਂ ਠੀਕ ਹਾਂ। ਓਹੋ ਮੰਮੀ, ਠੰਡ ਤੇ ਵੈਸੇ ਬਹੁਤ ਆ, ਪਰ ਜਦੋਂ ਕਹਿੰਦੇ ਨਾ ਮਾਵਾਂ ਆ ਜਾਣ, ਫਿਰ ਠੰਡ ਠੁੰਡ ਨਹੀਂ ਰਹਿੰਦੀ, ਮਾਵਾਂ ਦਾ ਨਿੱਘ ਮਿਲ ਜਾਂਦਾ ਵਾ।
ਮੇਰਾ ਬੱਚਾ ਕਿੰਨੀ ਠਰੀ ਪਈ ਹੈ, ਠੰਡੀ ਕਿਉਂ ਹੋਈ ਪਈ ਹੈ ਇੰਨੀ ਤੂੰ?
ਓਹੋ ਮੰਮੀ, ਮੈਂ ਨਾ ਸਲੂਨ ਗਈ ਸੀ।
ਇੰਨੀ ਠੰਡ ਸੈਲੂਨ ਜਾਣ ਤੋਂ ਕਿਹੜੀ ਸਾਡੀ ਜਾਨ ਔਖੀ ਹੋ ਗਈ?
ਮੇਰੇ ਨਾ ਹੱਥ ਬੜੇ ਖਰਾਬ ਹੋਏ ਸਰਦੀ ਤੇ, ਮੈਂ ਕਿਹਾ ਥੋੜਾ ਕੰਮ ਕਰਾ ਕੇ ਆਨੀ, ਪਰ ਅਗਲੀ ਮਿਲੀ ਉੱਥੇ, ਉਹ ਵੀ ਗਈ ਕਿਤੇ।
ਚੰਗਾ ਸਮਝ ਨਹੀਂ ਮਿਲੀ। ਇੰਨੀ ਠੰਡ ਦੇ ਵਿੱਚ ਜਾ ਕੇ ਬਹਿ ਜਾਓ, ਉਹ ਗਿੱਲਾ ਪਾਣੀ ਰੋੜੀ ਜਾਂਦੀਆਂ ਨੇ ਉੱਤੇ, ਰੋੜੀ ਜਾਂਦੀਆਂ ਨੇ।
ਅੱਛਾ, ਮੇਰੀ ਗੱਲ ਸੁਣੋ, ਸਾਰੀਆਂ ਗੱਲਾਂ ਛੱਡੋ, ਤੁਸੀਂ ਦੱਸੋ ਖਾਣਾ ਕੀ ਹੈ, ਮੈਂ ਇਹੋ ਹੀ ਬਣਾਉਣੀ ਤੁਹਾਡੇ ਵਾਸਤੇ।
ਤੇ ਆਰਡਰ ਕਰਦੇ ਆ, ਮੈਂ ਆਰਡਰ ਕਰ ਦਿੰਨੀ ਹਾਂ।
ਨਾ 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 ਮੰਮੀ, ਆਰਡਰ ਕਰਾਂਗੇ ਘਰੇ ਆਣ ਕੇ ਠੰਡਾ ਜਾਂਦਾ, ਮੈਂ ਠੰਡ ਹੈ, ਮੈਂ ਗਰਮਾ ਗਰਮ ਬਣਾ ਕੇ ਲਿਆਉਣੀ ਆ ਤੇ ਨਾਲੇ ਗਰਮਾ ਗਰਮ ਕੌਫੀ।
ਨਾ ਕਾਹਨੂੰ ਤੂੰ ਐਵੇਂ ਖੇਚਲ ਕਰਨੀ ਹੈ, ਤੂੰ ਜੋ ਖਾਣਾ ਮੈਨੂੰ ਦੱਸ, ਮੈਂ ਆਰਡਰ ਕਰ ਦਿੰਨੀ ਹਾਂ।
ਮੰਮੀ, ਇਹ 'ਚ ਖੇਚਲ ਵਾਲੀ ਕਿਹੜੀ ਗੱਲ ਆ? ਤੁਸੀਂ ਕਿਹੜਾ ਰੋਜ਼ ਰੋਜ਼ ਆਉਂਦੇ ਜੇ, ਤੁਸੀਂ ਕਦੀ ਕਦਾਈ ਤੇ ਆਉਣਾ ਹੁੰਦਾ ਵਾ। ਤੇ ਦੱਸੋ ਨਾ ਫਿਰ ਕੀ ਖਾਣਾ, ਮੈਂ ਉਹੀ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ ਸਪੈਸ਼ਲ।
लेकिन ये साला कर क्या रहा है यहाँ पे?
ਮੰਮੀ, ਤੁਸੀਂ ਇਸ ਤਰ੍ਹਾਂ ਕੰਬਣ ਕੋ ਦੇ, ਤੁਹਾਨੂੰ ਠੰਡ ਲੱਗਣ ਦੀ ਲੱਗਦਾ। ਜਾਓ ਤੁਸੀਂ ਤਾਈ ਜੀ ਨਾਲ ਅੰਦਰ ਕਮਰੇ 'ਚ ਬਹਿ ਜਾਓ ਕੰਬਲ 'ਚ, ਐਵੇਂ ਇੱਥੇ ਬੈਠੇ ਠੰਡ 'ਚ।
ਨਹੀਂ ਨਹੀਂ ਪੁੱਤ, ਮੈਂ ਠੀਕ ਹੈ, ਬਿਲਕੁਲ ਠੀਕ ਹੈ। ਮੈਂ ਕੋਈ ਕੰਬਲ ਨਹੀਂ ਆਵੇ, ਮੈਂ ਕਹੋ ਸੋਲ ਲਿਆ ਉੱਪਰ।
ਨਹੀਂ ਨਹੀਂ, ਤਾਈ ਜੀ ਨੂੰ ਵੇਖੋ, ਉਹਨਾਂ ਨੂੰ ਹੱਥ ਵਾੜੇ ਕੁੰਗੜਨ ਦੇ ਉਹ ਵੀ। ਜਾਓ ਕੰਬਲ 'ਚ ਲੈ ਕੇ ਬੈਠੋ ਉਹਨਾਂ ਨੂੰ ਵੀ।
ਨਹੀਂ ਪੁੱਤਰ, ਕੋਈ ਗੱਲ ਹੀ ਨਹੀਂ ਹੈ ਇਹੋ ਜਿਹੀ।
ਮੇਰੀ ਧੀ ਕਿੰਨੀ ਸਿਆਣੀ ਹੋ ਗਈ ਹੋਈ ਹੈ, ਕਿੰਨਾ ਪਿਆਰ ਹੈ। ਵੇਖ ਲਓ ਕਿ ਸੱਸ ਨੂੰ ਨੂੰਹ ਦਾ ਖਿਆਲ ਹੈ ਤੇ ਨੂੰਹ ਨੂੰ ਸੱਸ ਦਾ ਖਿਆਲ ਹੈ। ਹੈਂ, ਦੋਵੇਂ ਜਣੀਆਂ ਇੱਕ ਦੂਜੇ ਦੇ ਉਹ ਕਰਦੀਆਂ ਨੇ ਪਈਆਂ। ਕਿੰਨਾ ਧਿਆਨ ਰੱਖੀ, ਚੰਗੀ ਗੱਲ ਹੈ ਪੁੱਤ। ਵੇਖ ਤੂੰ ਆਪਣੀ ਸੱਸ ਦਾ ਕਿੰਨਾ ਧਿਆਨ ਰੱਖਣੀ, ਤੇਰੀ ਮੰਮੀ ਤੇਰਾ ਕਿੰਨਾ ਧਿਆਨ ਰੱਖਦੀ ਹੈ। ਆਪਣੀ ਭਾਬੀ ਨੂੰ ਵੀ ਸਿਖਾ ਕੁਛ, ਉਹ ਵੀ ਪੁੱਛਿਆ ਕਰੇ ਜਰਾ, ਉਹ ਵੀ ਧਿਆਨ ਰੱਖੇ ਆਪਣੀ ਮੰਮੀ ਦਾ।
ਕਿਉਂ, ਭਾਬੀ ਤੁਹਾਡਾ ਧਿਆਨ ਨਹੀਂ ਰੱਖਦੇ?
ਅਜੇ ਤੇ ਰੱਬ ਦੇ ਦਿੱਤੇ ਮੇਰੇ ਗੋਡੇ ਇੰਨੇ ਤੁਰੇ ਫਿਰਦੇ ਨੇ ਕਿ ਮੈਂ ਆਪਣਾ ਧਿਆਨ ਆਪੇ ਰੱਖ ਸਕਦੀ ਹਾਂ, ਪਰ ਫਿਰ ਵੀ ਰਾਤੀ ਬਰਬਾਤੀ ਕਿਸੇ ਟਾਈਮ ਬੰਦਾ ਉੱਠਦਾ, ਦੁੱਖ ਤਕਲੀਫ ਹੋਵੇ, ਬੰਦਾ ਇਹਨਾਂ ਤੇ ਪੁੱਛ ਲੈਂਦਾ, ਮੰਮੀ ਜੀ ਚਾਹ ਦਾ ਕੱਪ ਬਣਾ ਕੇ ਹੀ ਬਣਾਈਏ।
ਮੇਰੀ ਗੱਲ ਸੁਣੋ, ਭਾਬੀ ਨੂੰ ਕਾਹਦੇ ਵਾਸਤੇ ਲਿਆਂਦਾ ਜਦੋਂ ਕੰਮ ਹੀ ਤੁਸੀਂ ਕਰਨੇ ਆ? ਤੁਹਾਡੇ ਗੋਡੇ ਵੀ ਤਾਂ।
ਅਗਲੀ ਕਹਿੰਦੀ ਮੈਂ ਤੁਹਾਡੀ ਨੌਕਰ ਹਾਂ।
ਤੇ ਲੈ ਉਹਨੂੰ ਕਾਹਦੇ ਵਾਸਤੇ ਆਈ ਆ ਫਿਰ ਇਸ ਘਰ 'ਚ? ਉਹਨੂੰ ਨੀ ਪਤਾ ਲੱਗਦਾ ਕਿ ਮੰਮੀ ਦੇ ਗੋਡੇ ਦਰਦ ਹੁੰਦੇ ਆ, ਠੰਡ 'ਚ ਵਿਚਾਰੇ ਕਿਸ ਤਰ੍ਹਾਂ ਕੰਮ ਕਰਨਗੇ? ਉਹ ਸਾਰਾ ਕੰਮ ਤੁਸੀਂ ਕਰਦੇ ਰਹਿੰਦੇ, ਉਹ ਕਾਹਦੇ ਵਾਸਤੇ ਮਹਾਰਾਣੀ ਬੈਠੀ ਹੁੰਦੀ ਆ? ਉਹਦੇ ਕੋਲ ਨੀ ਬਣਦੀ ਚਾਹ?
ਕਲੇਸ਼ ਪਾਉਣਾ ਘਰ 'ਚ ਪੁੱਤਰ।
ਮੰਮੀ, ਇਹ ਕਲੇਸ਼ ਵਾਲੀ ਗੱਲ ਨਹੀਂ ਆ, ਉਹਨੂੰ ਸਮਝਾਓ, ਭੂਏ ਚੜਾਇਆ ਉਹਨੂੰ ਤੁਸੀਂ ਸ਼ੁਰੂ ਤੋਂ।
ਜਿਹੜੀ ਗੱਲ ਟਲਦੀ ਹੈ ਨਾ ਭੈਣ ਜੀ, ਉਹਨੂੰ ਟਾਲਣਾ ਚਾਹੀਦਾ, ਸਿੱਧੀ ਗੱਲ ਜੇ ਆ ਕਲੇਸ਼ ਤੇ ਕਹਿੰਦੇ ਨੇ ਨਾ, ਇੱਕ ਵਾਰੀ ਸ਼ੁਰੂ ਹੋ ਗਿਆ ਨਾ ਘਰ 'ਚ, ਇਹ ਨਹੀਂ ਜੇ
ਟਾਲ ਦੇਣਾ ਚਾਹੀਦਾ। ਇਹ ਨਹੀਂ ਜੇ ਮੁੱਕਦਾ।
ਇਹ ਨਹੀਂ ਮੁੱਕਦਾ।
ਮੁੱਕਣਾ।
ਪਰ ਮੇਰੀ ਗੱਲ ਸੁਣੋ, ਜਾਂ ਤੇ ਮੈਂ ਆਨੀ ਫਿਰ ਉੱਥੇ ਭਾਬੀ ਨੂੰ ਸਮਝਾਨੀ ਆ।
ਕੋਈ ਲੋੜ ਨਹੀਂ, ਜਿਹੜੀ ਤੇਰੀ ਇੱਜ਼ਤ ਇੰਨੀ ਬਣੀ ਹੋਈ ਨਾ, ਇੱਕ ਮਿੰਟ 'ਚ ਲੱਗਣਾ ਹੀ ਇਹਨੂੰ ਸਾਰਿਆਂ ਨੂੰ ਖੇਰੂ ਖੇਰੂ ਹੋਣ ਲੱਗਿਆ।
ਨਹੀਂ, ਉਹਨੂੰ ਨਹੀਂ ਪਤਾ ਲੱਗਦਾ ਕਿ ਮੈਂ ਆਪਣੀ ਸੱਸ ਕੋਲੋਂ ਕੰਮ ਕਰਾਨੀ ਆ ਤੇ ਮੈਂ ਆਪ ਹੀ ਖੁਦ ਉੱਠ ਕੇ ਕਰ ਲਾਂ। ਹਾਂ, ਮਹਾਰਾਣੀ ਬੈਠੀ ਹੁੰਦੀ ਬੈੱਡ ਤੇ ਚੜ ਕੇ ਆਰਡਰ ਦੇਣ ਨੂੰ।
ਪੁੱਤਰ ਮੇਰੀ ਗੱਲ ਸੁਣ, ਦੇਖੋ ਜੀ ਮੈਂ ਉਹਨੂੰ ਜ਼ਿਆਦਾ ਕਹਾਂਗੀ ਐਵੇਂ, ਜਿਹੜੀ ਮੇਰੀ ਥੋੜ੍ਹੀ ਜਿਹੀ ਇੱਜ਼ਤ ਕਰਦੀ ਏ, ਮੈਂ ਇਹਦੇ ਤੋਂ ਵੀ ਜਾਵਾਂਗੀ। ਨਾਲ ਇਹਦੇ 'ਚ ਉਹਦਾ ਵੀ ਕਸੂਰ ਨਹੀਂ ਹੈਗਾ। ਉਹ ਜਦੋਂ ਵਿਆਹੀ ਆਈ ਸੀ, ਉਹਨੇ ਆਂਦੇ ਹੀ ਕਹਿ ਦਿੱਤਾ ਸੀ ਭੈਣ ਜੀ ਕਿ ਮੈਨੂੰ ਕੋਈ ਕੰਮ ਨਹੀਂ ਜੇ ਕਰਨਾ ਆਉਂਦਾ। ਭਾਵੇਂ ਕੰਮ ਉਹਨੂੰ ਸਾਰਾ ਕਰਨਾ ਆਉਂਦਾ ਜੇ। ਦੇਖੋ ਕੋਈ ਵੀ ਮਾਵਾਂ ਇਹ ਨਹੀਂ ਹੁੰਦੀ ਵੀ ਧੀਆਂ ਨੂੰ ਕੱਖ ਸਿਖਾਉਂਦੀਆਂ ਨਹੀਂ, ਅੱਜ ਕੱਲ੍ਹ ਸਭ ਕੁਝ ਸਿਖਾ ਕੇ ਭੇਜਦੀਆਂ ਨੇ, ਅੱਗੋਂ ਆ ਕੇ ਕਹਿ ਦਿੰਦੇ ਨੇ ਸਾਨੂੰ ਕੋਈ ਕੰਮ ਨਹੀਂ ਜੇ ਕਰਨਾ ਆਉਂਦਾ।
ਉਹ ਕਰਨਾ ਨਹੀਂ ਨਾ, ਤਾਂ ਕਰਕੇ ਨਹੀਂ ਆਉਂਦਾ।
ਬਸ ਉਹ ਹਾਏ, ਜੇ ਕਹਿ ਦਾਂਗੇ ਸਾਨੂੰ ਕਰਨਾ ਆਉਂਦਾ, ਫਿਰ ਤੇ ਸਾਨੂੰ ਕਰਨਾ ਪੈ ਗਿਆ।
ਫਿਰ ਤੇ ਕਰਨਾ ਪੈ ਗਿਆ।
ਕਰਨਾ ਹੀ ਪੈ।
ਜੇ ਅਸੀਂ ਕਹਿ ਦਾਂਗੇ ਸਾਨੂੰ ਕਰਨਾ ਹੀ ਨਹੀਂ ਆਂਦਾ ਤੇ ਕਹਾਣੀ ਖਤਮ, ਨਾ ਕਲੇਸ਼ ਤੇ ਨਾ ਕੁਛ, ਉਹਨੇ ਗੱਲ ਕਹਾਣੀ ਖਤਮ ਕਰਤੀ। ਇਸ ਕਰਕੇ ਪੁੱਤਰ, ਜੇ ਮੈਂ ਉਹਨੂੰ ਕਹਾਂਗੀ ਤੇ ਕਲੇਸ਼ ਪੈ, ਤੇ ਤੂੰ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੂੰ ਜ਼ਿਕਰ ਵੀ ਨਹੀਂ ਹੋਣ ਦੇਣਾ ਕਿ ਮੰਮੀ ਨੇ ਆਹ ਗੱਲ ਮੇਰੇ ਅੱਗੇ ਕੀਤੀ। ਤੂੰ ਇੱਜ਼ਤ ਨਾਲ ਆ ਤੇ ਇੱਜ਼ਤ ਨਾਲ ਆਪਣੇ ਘਰ ਵਾਪਸ ਆ।
ਠੀਕ ਹੈ ਮੰਮੀ।
ਕਿੱਥੇ ਚੱਲੀ?
ਮੈਂ ਚਾਹ ਬਣਾ ਕੇ ਲੈ ਕੇ ਆਈ, ਇੱਕ ਮਿੰਟ। ਮੰਮੀ ਜੀ, ਮੈਂ ਚਾਹ ਲੈ ਕੇ ਆਈ, ਤਾਈ ਜੀ ਤੁਹਾਡੇ ਵਾਸਤੇ ਵੀ। ਸ਼ੁਕਰ ਆ ਕਿ ਮੇਰੀ ਮੰਮੀ ਨੂੰ ਨਹੀਂ ਪਤਾ ਲੱਗਾ ਕਿ ਜੋ ਕੁਛ ਭਾਬੀ ਉਹਨਾਂ ਨਾਲ ਕਰਦੀ ਪਈ ਆ, ਉਹੀ ਕੁਛ ਮੈਂ ਇੱਥੇ ਆਪਣੀ ਸੱਸ ਨਾਲ ਕਰਦੀ ਪਈ ਆ। ਮੈਂ ਨਾ ਮੰਮੀ ਨੂੰ ਨਾ ਮੈਂ ਕੁਛ ਨਹੀਂ ਦੱਸਣਾ, ਜੋ ਹੋ ਗਿਆ ਨਾ ਬਸ ਉਹਨੂੰ ਮਿੱਟੀ ਪਾ ਦੇਣੀ। ਹੁਣ ਅੱਗੇ ਤੋਂ ਨਾ ਮੈਂ ਸਾਰਾ ਘਰ ਦਾ ਕੰਮ ਕਰਨਾ, ਮੰਮੀ ਨਾਲ ਹੱਥ ਵਟਾਉਂਗੀ, ਮੰਮੀ ਨੂੰ ਤੰਗ ਨਹੀਂ ਕਰਨਾ। ਜੋ ਕੁਛ ਮੈਂ ਕਰਦੀ ਪਈ ਆ ਉਹੀ ਕੁਛ ਮੇਰੀ ਮਾਂ ਦੇ ਅੱਗੇ ਆਉਣ ਡਿਆ ਵਾ। ਮੇਰੀ ਗਲਤੀ ਸਜ਼ਾ ਉਹਨਾਂ ਨੂੰ ਮਿਲਦੀ ਪਈ ਆ। ਨਹੀਂ, ਹੁਣ ਨਹੀਂ ਮੈਂ ਐਵੇਂ ਕਰਨਾ।
ਰਾਜ, ਇਹ ਤਾਂ ਕਮਾਲ ਹੀ ਹੋ ਗਿਆ। ਜਿਹੜੀ ਸਾਨੂੰ ਚਾਹ ਦਾ ਕੱਪ ਪਿਲਾਉਣ ਨੂੰ ਨਹੀਂ ਸੀ ਤਿਆਰ, ਉੱਠ ਕੇ ਰਸੋਈ ਚਲੀ ਗਈ। ਮੰਮੀ, ਮੈਂ ਤੁਹਾਡੇ ਲਈ ਚਾਹ ਬਣਾਉਣੀ ਆ, ਤਾਈ ਜੀ ਤੁਹਾਡੇ ਲਈ ਵੀ ਲੈ ਕੇ ਆਉਂਦੀ ਆ। ਕਮਾਲ ਹੋ ਗਈ ਹੈ।
ਇਹ ਸਾਰਾ ਹੀ ਕਮਾਲ ਇਹਨਾਂ ਦਾ ਜੇ।
ਇਹਨਾਂ ਦਾ? ਇਹਨਾਂ ਦਾ ਕਿਸ ਤਰ੍ਹਾਂ?
ਹਾਂਜੀ, ਪੁੱਛੋ ਇਹਨਾਂ ਨੂੰ।
ਨਹੀਂ ਭੈਣ ਜੀ, ਇਹਦੇ 'ਚ ਮੇਰਾ ਕਮਾਲ ਕਾਹਦਾ ਜੇ? ਇਹ ਤੇ ਇੱਕ ਮਾਂ ਦਾ ਫਰਜ਼ ਜੇ। ਉਹ ਮਾਂ ਹੀ ਕੀ ਜਿਹੜੀ ਧੀਆਂ ਦੀ ਗੱਲ ਨਾ ਸਮਝ ਸਕੇ ਤੇ ਉਹਦੇ ਘਰ ਦੀ ਕਹਾਣੀ ਨਾ ਸਮਝ ਸਕੇ। ਤੁਸੀਂ ਕਿਹਾ, ਤੁਸੀਂ ਤੇ ਮੈਨੂੰ ਇਸ਼ਾਰਾ ਹੀ ਦਿੱਤਾ। ਆਪਣੀ ਔਲਾਦ ਦਾ ਪਤਾ ਹੁੰਦਾ ਮੇਰੀ ਔਲਾਦ ਕਿਸ ਹੱਦ ਤੱਕ ਹੈ। ਇਸ ਕਰਕੇ ਮੈਂ ਨਾ, ਤੁਸੀਂ ਯਕੀਨ ਮੰਨੋ, ਮੈਂ ਫਟਾਫਟ ਘਰੋਂ ਨਿਕਲਣ ਦੀ ਕੀਤੀ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਹੜੀਆਂ ਮੈਂ ਰਿੰਪੀ ਨੂੰ ਗੱਲਾਂ ਸੁਣਾਈਆਂ ਜੇ ਨਾ, ਮੇਰੀ ਨੂੰਹ ਬਹੁਤ ਚੰਗੀ ਜੇ।
ਮੈਨੂੰ ਪਤਾ ਲੱਗ ਗਿਆ ਸੀ।
ਮੇਰੀ ਨੂੰਹ ਤੇ ਮੈਨੂੰ ਮਤਲਬ ਕਿ ਸੂਈ ਵੀ ਨਹੀਂ ਚੁੱਭਣ ਦਿੰਦੀ। ਕਹਿੰਦੇ ਨੇ ਨਾ, ਕਹਿਣਾ ਧੀ ਨੂੰ ਤੇ ਸੁਣਾਉਣਾ ਨੂੰਹ ਨੂੰ, ਕਹਿਣਾ ਨੂੰਹ ਨੂੰ ਤੇ ਸੁਣਾਉਣਾ ਧੀ ਨੂੰ।
ਨੂੰਹ ਨੂੰ, ਨੂੰਹ ਸੁਣਾਉਣਾ ਧੀ ਨੂੰ।
ਉਹ ਹਿਸਾਬ ਮੈਨੂੰ ਇੱਧਰ ਕਰਨਾ ਪਿਆ ਜੇ।
ਹਾਂਜੀ,
ਕਹਿੰਦੇ ਨੇ ਨਾ, ਬੱਚੇ ਨੂੰ ਹਮੇਸ਼ਾ ਨਾ ਮਾਂ ਹੁੰਦੀ, ਪਿਓ ਡਾਂਟ ਵੀ ਲੈਂਦਾ, ਗੁੱਸੇ ਨਾਲ ਵੀ ਗੱਲ ਕਰ ਲੂਗਾ, ਲੇਕਿਨ ਮਾਂ ਨਾ ਪਿਆਰ ਨਾਲ ਇਸ ਤਰੀਕੇ ਨਾਲ ਗੱਲ ਕਰੇਗੀ ਨਾ, ਉਹ ਸਾਰੀ ਗੱਲ ਵੀ ਸਮਝਾ ਜਾਂਦੀ ਏ ਤੇ ਗੱਲ ਕਿਸੇ ਤੇ ਆਉਣ ਵੀ ਨਹੀਂ ਦਿੰਦੀ। ਔਰ ਮੈਂ ਉਹਨੂੰ ਸ਼ੋਅ ਨਹੀਂ ਸੀ ਹੋਣ ਦੇਣਾ।
ਕਿ ਮੈਨੂੰ ਤੁਸੀਂ ਫੋਨ ਕੀਤਾ। ਜੇ ਮੈਂ ਉਹਨੂੰ ਕਹਿ ਦਿੰਦੀ ਨਾ, ਉਹਦੀ ਨਜ਼ਰ 'ਚ ਆਉਣਾ ਸੀ ਕਿ ਮੰਮੀ ਨੇ ਮੇਰੀ ਸ਼ਿਕਾਇਤ ਲਾਈ ਹੈ। ਇਸ ਕਰਕੇ ਤੁਸੀਂ ਵੀ ਕਦੀ ਗਲਤੀ ਨਾਲ ਵੀ ਇਸ ਗੱਲ ਦਾ ਜ਼ਿਕਰ ਨਾ ਕਰਿਆ ਜੇ। ਬਾਕੀ ਨਾ
ਨਹੀਂ ਨਹੀਂ ਭੈਣ ਜੀ, ਮੈਂ ਤੈਨੂੰ ਕਹਿਣਾ ਹੀ ਕੁਛ ਨਹੀਂ, ਮੈਂ ਤਾਂ ਕਹਿੰਦੀ ਹੀ ਕੁਛ ਨਹੀਂ ਗੀ।
ਮੈਨੂੰ ਪਤਾ ਭੈਣ ਜੀ, ਇਹ ਤੁਹਾਡਾ ਕਹਿੰਦੇ ਨੇ ਨਾ ਚੰਗਾਪਨ ਜੇ ਜਿਹੜੀ ਤੁਸੀਂ ਰਿੰਪੀ ਨੂੰ ਹੈਂਡਲ ਕੀਤਾ। ਬਾਕੀ ਨਾ ਜੇ ਕੋਈ ਰਿੰਪੀ ਕੋਲੋਂ ਗਲਤੀ ਹੋ ਗਈ ਹੋਵੇ ਨਾ, ਤੇ ਮੈਂ ਤੁਹਾਡੇ ਕੋਲ ਮਾਫੀ ਮੰਗਦੀ ਜੇ।
ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਇਹ ਨਾ ਕਹੋ।
ਅਜੇ ਨਾ ਬਚਪਨਾ ਜੇ ਉਹਦੇ ਵਿੱਚ, ਹੌਲੀ ਹੌਲੀ ਆਪੇ ਅਕਲਾਂ ਆ ਜਾਣਗੀਆਂ।
ਤੁਸੀਂ ਬਹੁਤ ਸਮਝਦਾਰੀ ਦਾ ਕੰਮ ਕੀਤਾ, ਬਹੁਤ ਸਮਝਦਾਰੀ।
ਮੈਂ ਕਦੀ ਸਮਝਦਾਰ ਸਮਝਦਾਰ ਕਹਿੰਦੇ ਨੇ ਤਾਈ ਹੋਵੇ ਤੇ ਸੱਸ ਹੋਵੇ ਨਾ, ਤੇ ਉਹਨੂੰ ਆਪੇ ਸਮਝਦਾਰ ਬਣ ਜਾਂਦੀ ਜੇ।
ਬਹੁਤ
ਵੇਖੋ ਵੇਖੀ, ਮਾਂ ਦਾ ਰੰਗ ਨਹੀਂ ਜੇ ਚੜਦਾ, ਸੱਸ ਦਾ ਰੰਗ ਬੜੀ ਜਲਦੀ ਚੜਦਾ ਜੇ।
ਤੁਹਾਡੀਆਂ ਗੱਲਾਂ ਬਿਲਕੁਲ ਸਹੀ ਹੈ, ਮਗਰ ਜੋ ਮੈਂ ਕਹਿਣਾ ਨਾ ਉਹਨੂੰ ਦੁੱਖ ਲੱਗਣਾ, ਜੋ ਤੁਸੀਂ ਕਹਿਣਾ ਨਾ ਉਹਨੂੰ ਦੁੱਖ ਨਹੀਂ ਲੱਗਣਾ।
ਗੱਲ ਵੀ ਸਹੀ ਹੈ।
ਇਸ ਕਰਕੇ ਮੈਂ ਤੁਹਾਨੂੰ ਕਿਹਾ ਸੀ, ਫਿਰ ਤੁਸੀਂ ਆ ਕੇ ਕਹਿ ਤਾ, ਵੇਖੋ ਕੁਛ ਪਤਾ ਲੱਗਾ।
ਮੈਨੂੰ ਜਿੱਥੋਂ ਤੱਕ ਉਮੀਦ ਜੇ ਨਾ, ਉਹ ਹੁਣ ਤਾਂ ਨਕਰੇਗੀ ਵੀ ਨਹੀਂ ਜੇ।
ਉਹਨੂੰ ਸਮਝ ਲੱਗ ਗਈ ਹੈ।
ਉਹਨੂੰ ਸਮਝ ਲੱਗ ਗਈ ਜੇ ਸਾਰੀ, ਕਿਉਂਕਿ ਕਹਿੰਦੇ ਨੇ ਨਾ ਕਦੀ ਕਦੀ ਬੱਚਾ ਨਾ ਮੂੰਹੋਂ ਮਾਫੀ ਨਹੀਂ ਮੰਗ ਸਕਦਾ, ਲੇਕਿਨ ਨਾ ਉਹਨੂੰ ਦਿਲੋਂ ਪਛਤਾਵਾ ਜ਼ਰੂਰ ਹੋ ਜਾਂਦਾ ਜੇ।
ਹਾਂਜੀ,
ਲੇਕਿਨ ਮੈਨੂੰ ਲੱਗਦਾ ਪਿਆ ਉਹਦੇ ਦਿਲੋਂ ਉਹਨੂੰ ਪਛਤਾਵਾ ਹੋ ਗਿਆ ਜੇ, ਪਰ ਮੈਂ ਨਹੀਂ ਚਾਹੁੰਦੀ ਮੇਰੇ ਸਾਹਮਣੇ ਉਹ ਕੋਈ ਵੀ ਗੱਲ ਕਰੇ ਤੇ ਕੋਈ ਵੀ ਬਾਤ ਕਰੇ।
ਹੋ
ਇਸ ਕਰਕੇ ਨਾ ਮੈਨੂੰ ਹੁਣ ਤੁਸੀਂ ਸਾਈਡ ਤੇ ਹੀ ਰੱਖਿਆ ਜੇ ਤੇ ਨੂੰਹ ਸੱਸ ਆਪੇ ਹੀ ਨਿਬੜ ਲਿਆ ਜੇ।
ਉਹ ਮੇਰੀ ਸੁਣੋ ਗੱਲ, ਹੁਣ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਣੀ। ਆਪਾਂ ਉਹਨੇ ਆਪੇ ਹੀ ਸਾਰਾ ਕਰੀ ਜਾਣਾ ਤੇ ਮੈਂ ਕੀ ਕਹਿਣਾ, ਤੇ ਖੁਦ ਮੈਂ ਵੀ ਕਰਨਾ, ਮੈਂ ਵੀ ਉਹਦੇ ਸਿਰ ਤੇ ਥੋੜੀ ਸਾਰਾ ਪਾਉਣਾ, ਮੈਂ ਵੀ ਕਰੂੰਗੀ, ਉਹਨੂੰ ਵੀ ਕਰਨ ਦਊਂਗੀ। ਪੁੱਤ ਚਾਹ ਬਣਾ ਦੇ, ਤੂੰ ਬਹਿ ਜਾ, ਮੈਂ ਕਰ ਦਿੰਦੀ ਆ। ਅਸੀਂ ਪਿਆਰ ਨਾਲ ਰਹਿਣਾ ਵਾ, ਮਾਵਾਂ ਧੀਆਂ ਵਾਂਗੂ ਰਹਿਣਾ ਵਾ, ਨੂੰਹ ਸੱਸ ਵਾਂਗੂ ਨਹੀਂ ਰਹਿਣਾ।
ਇਹੀ ਤੇ ਪੰਜ ਉਂਗਲਾਂ ਦਾ ਹਿਸਾਬ ਹੈ। ਇਹ ਤੇ ਘਰ ਤੁਰੀਆਂ ਰਹਿ ਤੇ ਚੰਗੀਆਂ
ਬਸ ਬਸ,
ਹਾਂ,
ਜੇ। ਬਸ
ਇਹ ਤੇ ਪਿਆਰ ਮੰਗਦੀਆਂ ਭੈਣ ਜੀ, ਪਿਆਰ ਕਰੋ ਤੇ ਸਾਰਾ ਕੰਮ ਕਰਾ ਲਓ, ਜੋ ਮਰਜ਼ੀ ਕਰਾ
ਮੰਗਦੇ
ਬਸ ਜੇ ਨੂੰਹਾਂ ਨੂੰ ਧੀਆਂ ਸਮਝਾਂਗੇ ਨਾ ਤੇ ਤਾਂ ਹੀ ਗੱਲ ਬਣਨੀ ਜੇ, ਤੇ ਜੇ ਇਹਨਾਂ ਨੂੰ ਨੂੰਹਾਂ ਹੀ ਸਮਝਾਂਗੇ ਨਾ ਤੇ ਫਿਰ ਕਹਾਣੀ ਖਰਾਬ ਹੀ ਜੇ।
ਲਓ ਇਹਨਾਂ ਕੋਲ। ਮਗਰ ਜਿਹੜਾ ਤੁਸੀਂ ਇਸ਼ਾਰਾ ਦਿੱਤਾ ਨਾ, ਇਹ ਵੀ ਬਹੁਤ ਜ਼ਰੂਰੀ ਸੀ ਦੇਣਾ।
ਜ਼ਰੂਰੀ ਸੀ, ਜ਼ਰੂਰੀ।
ਜੇ ਤੁਸੀਂ ਨਾ ਦਿੰਦੇ ਤੇ ਇਸ ਕੰਮ ਨਹੀਂ ਸੀ ਹੋਣਾ।
ਇਹਦੇ 'ਚ ਸਿਆਣਪ ਤੁਹਾਡੀ ਜੇ, ਜਿਨ੍ਹਾਂ ਨੇ ਮੈਨੂੰ ਦੱਸਿਆ ਜੇ। ਕਈ ਸੱਸਾਂ ਹੁੰਦੀਆਂ ਨੇ ਮਾਵਾਂ ਨੂੰ ਦੱਸਦੀਆਂ ਨਹੀਂ, ਉਹ ਵਿਚਾਰੀਆਂ ਚੁੱਪ ਕਰੀ ਜਾਂਦੀਆਂ, ਕੋਈ ਨਾ ਅੱਜ ਅਕਲ ਆ ਜਾਊਗੀ, ਕੱਲ੍ਹ ਅਕਲ ਆ ਜਾਊਗੀ। ਨਹੀਂ, ਕਹਿੰਦੇ ਨੇ ਸਹੇਲੀਆਂ ਵਾਲਾ ਰਿਸ਼ਤਾ ਹੁੰਦਾ, ਤੁਸੀਂ ਗੱਲ ਕਰੋ ਥੋੜ੍ਹੀ ਬਹੁਤੀ, ਅੱਗੋਂ ਸਮਝਦਾਰ ਨੂੰ ਆਪੇ ਸਮਝਾ ਲੈਣਗੇ।
ਸਮਝਾ ਦੇਣਗੇ।
ਜਿੱਥੇ ਭੈਣ ਜੀ ਤੁਹਾਡੇ ਵਰਗੀ ਸਿਆਣੀ ਮਾਂ ਹੋਵੇ ਤੇ ਜਿੱਥੇ ਰਾਜ ਭੈਣ ਜੀ ਵਰਗੀ ਸਿਆਣੀ ਸੱਸ ਹੋਵੇ, ਉਸ ਘਰ 'ਚ ਲੜਾਈ ਤੇ ਕਦੀ ਹੋ ਹੀ ਨਹੀਂ ਸਕਦੀ।
ਸਹੀ ਗੱਲ।
ਹਾਂਜੀ, ਤੁਸੀਂ ਵੀ ਨਾ ਲੜਿਓ ਜੀ ਕਿਸੇ ਨਾਲ।
ਹਾਂ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ ਹੋ? ਅੱਜ ਸੰਡੇ ਮਨਾ ਰਹੇ ਹੋ ਲੱਗਦਾ। ਤੇ ਬਾਕੀ ਸਹੀ ਗੱਲ ਇਹਨਾਂ ਨੇ ਕਹੀ ਜੇ, ਜੇ ਮਾਂ ਸਿਆਣੀ ਹੋਵੇ ਤੇ ਸੱਸ ਸਿਆਣੀ ਹੋਵੇ ਨਾ, ਮੈਨੂੰ ਨਹੀਂ ਜੇ ਲੱਗਦਾ ਉੱਥੇ ਜਰਾ ਵੀ ਨੋਕ ਝੋਕ ਹੁੰਦੀ ਜੇ, ਪਰ ਥੋੜ੍ਹੀ ਥੋੜ੍ਹੀ ਤੇ ਹੁੰਦੀ ਵੀ ਰਹਿਣੀ ਚਾਹੀਦੀ, ਨਜ਼ਰ ਨਹੀਂ ਜੇ ਲੱਗਦੀ ਲੋਕਾਂ ਦੀ।
ਹਾਂ,
ਨਹੀਂ ਤੇ ਅੱਜ ਕੱਲ੍ਹ ਲੋਕਾਂ ਦੀ ਨਜ਼ਰ ਹੀ ਬੜੀ ਛੇਤੀ ਲੱਗਦੀ ਜੇ। ਇਸ ਕਰਕੇ ਨਾ ਭਾਂਡਾ ਨਾ ਵੀ ਖੜਕੇ ਨਾ, ਜਾਣ ਕੇ ਗਲਾਸ ਥੱਲੇ ਸੁੱਟ ਦਿਆ ਕਰੋ ਵੀ ਲੋਕਾਂ ਨੂੰ ਪਤਾ ਲੱਗ ਜਾਏ ਭਾਂਡਾ ਖੜਕਿਆ। ਤੇ
ਰਸੋਈ 'ਚ ਆਵਾਜ਼ ਹੋ ਗਈ ਆ।
ਹਾਂ।
ਇਸ ਕਰਕੇ ਨਾ ਨੂੰਹ ਸੱਸ ਦਾ ਪਿਆਰ।
ਨਹੀਂ,
ਬਾਕੀ ਸੱਸਾਂ ਨੂੰ ਅਸੀਂ ਕਹਾਂਗੇ ਤੁਸੀਂ ਥੋੜ੍ਹਾ ਜਿਹਾ ਆਪਣੀ ਨੂੰਹ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਤੇ ਨੂੰਹਾਂ ਨੂੰ ਵੀ ਕਹਾਂਗੇ ਤੁਸੀਂ ਵੀ ਸਮਝਣ ਦੀ ਕੋਸ਼ਿਸ਼ ਕਰਿਆ ਕਰੋ।
ਧਿਰਾਂ, ਦੋਨੋਂ ਧਿਰਾਂ ਦੀ ਗੱਲ ਹੁੰਦੀ ਜੇ। ਜੇ ਅਸੀਂ ਇੱਕ ਨੂੰ ਹੀ ਕਹੀ ਜਾਵਾਂਗੇ ਨਾ, ਤੇ ਉੱਥੇ ਗੱਲ ਨਹੀਂ ਜੇ ਜੱਚਦੀ ਹੈਗੀ। ਜੇ ਮਾਵਾਂ ਧੀਆਂ ਬਣ ਹੀ ਗਈਆਂ ਤੇ ਪਰਦਾ ਕਾਹਦਾ?
ਨੀਵੇਂ ਦੋਵਾਂ ਨੂੰ ਹੋਣਾ ਚਾਹੀਦਾ, ਸੱਸ ਨੂੰ ਵੀ ਨੀਵੇਂ ਹੋ ਜਾਣਾ ਚਾਹੀਦਾ ਤੇ ਨੂੰਹ ਨੂੰ ਵੀ ਨੀਵੇਂ ਹੋ ਜਾਣਾ ਚਾਹੀਦਾ, ਫੇਰ ਹੀ ਗੱਲ
ਨੂੰਹ ਨੂੰ ਵੀ ਆਉਣਾ ਚਾਹੀਦਾ।
ਨੂੰਹ ਨੂੰ ਸੱਸ ਨੂੰ ਸਮਝਣਾ ਚਾਹੀਦਾ ਜਾਂ ਸੱਸ ਨੂੰ ਨੂੰਹ ਨੂੰ ਸਮਝਣਾ ਚਾਹੀਦਾ।
ਬਣਦੀ ਹੈ, ਫੇਰ ਹੀ ਗੱਲ ਬਣਦੀ ਜੇ।
ਕਿਉਂ ਜਸਬੀਰ ਭੈਣ ਜੀ?
ਬਿਲਕੁਲ ਸਹੀ ਗੱਲ ਹੈ ਜੀ। ਵੇਖੋ, ਇੱਥੇ ਤੁਸੀਂ ਦੋਵਾਂ ਨੇ ਬਹੁਤ ਵਧੀਆ ਰੋਲ ਨਿਭਾਇਆ। ਖਾਸ ਕਰਕੇ thanks ਆ ਕਿ ਰਾਜ ਭੈਣ ਜੀ ਦਾ ਵੀ ਔਰ ਸਪੈਸ਼ਲ thanks ਆ ਸਿਮਰਨ ਭੈਣ ਜੀ ਦਾ ਵੀ, ਜਿਨ੍ਹਾਂ ਨੇ ਬੜੀ ਸਿਆਣਪ ਦੇ ਨਾਲ ਆਪਣੇ ਕੁੜਮਾਂ ਨੂੰ, ਕੀ ਕਹਿੰਦੇ, ਲਾਂਭਾ ਵੀ ਦਿੱਤਾ, ਲੇਕਿਨ ਬੜੇ ਪਿਆਰ ਨਾਲ।
ਪਿਆਰ ਨਾਲ।
ਪਿਆਰ ਦਾ।
ਬਿਲਕੁਲ ਜੀ,
ਠੀਕ ਹੈ, ਲਾਂਭਾ ਵੀ ਦਿੱਤਾ ਔਰ ਬੜੇ ਪਿਆਰ ਨਾਲ।
ਹਾਂਜੀ, ਬਸ ਪਿਆਰ ਨਾਲ,
ਔਰ ਦੂਸਰੀ ਸਾਈਡ ਤੇ ਜਿਹੜੇ ਸਿਮਰਨ ਭੈਣ ਜੀ ਆ, ਉਹਨਾਂ ਨੇ ਆਪਣੀ ਧੀ ਨੂੰ ਸਮਝਾਇਆ ਵੀ, ਲੇਕਿਨ ਬੜੇ ਪਿਆਰ ਨਾਲ,
ਬੜੇ ਪਿਆਰ ਨਾਲ।
ਬਿਲਕੁਲ ਜੀ,
ਜਿਹੜੀ ਕਿ ਚੀਜ਼ ਉਹਨੂੰ ਅੰਦਰ ਜਾ ਕੇ ਫੀਲ ਹੋਈ। ਲੇਕਿਨ ਇਹ 'ਚ ਗੱਲ ਇਹ ਵੀ ਆ ਕਿ ਫੀਲ ਕਰਨ ਵਾਲਾ ਵੀ ਤੇ ਅੱਗੋਂ ਚਾਹੀਦਾ ਹੈ।
ਉਹ ਚਾਹੀਦਾ।
ਰਿੰਪੀ ਨੂੰ ਤਾਂ ਫੀਲ ਹੋ ਗਿਆ ਕਿ ਜੋ ਮੈਂ ਆਪਣੀ ਸੱਸ ਨਾਲ ਕਰ ਰਹੀ ਆ, ਉਹ ਮੇਰੀ ਮਾਂ ਨਾਲ ਹੋ ਰਿਹਾ।
ਹੋ ਗਿਆ ਉਹੀ ਮੇਰੀ ਮਾਂ ਨਾਲ ਹੋ ਰਿਹਾ।
ਬਿਲਕੁਲ ਜੀ,
ਪਰ ਜੇ ਇਹ ਹਰ ਘਰ ਵਿੱਚ ਹਰ ਕੁੜੀ ਸਮਝ ਜਾਵੇ ਤਾਂ ਲੜਾਈ ਹੋਵੇ ਨਾ।
ਉਹ ਵੀ ਨਾ ਬਿਲਕੁਲ ਵੀ ਨਹੀਂ।
ਹੋਵੇ ਹੀ ਨਾ।
ਵੈਸੇ ਸਾਡੀਆਂ ਕੁੜੀਆਂ ਚੰਗੀਆਂ ਵੀ ਨੇ, ਸਿਆਣੀਆਂ ਨੇ, ਇਸ ਗੱਲ ਨੂੰ ਸਮਝਦੀਆਂ ਨੇ, ਮਾਹੌਲ ਨੂੰ ਕਵਰ ਕਰ ਲੈਂਦੀਆਂ ਨੇ। ਬਾਕੀ ਸਾਡੀਆਂ ਭੈਣਜੀਆਂ ਉਹ ਵੀ ਬਹੁਤ ਸਿਆਣੀਆਂ ਨੇ। ਬਾਕੀ ਕਹਿੰਦੇ ਨੇ ਨਾ, ਕਦੀ ਕਦੀ ਸਮਾਂ ਮਾੜਾ ਹੁੰਦਾ ਜੇ, ਅਜੇ ਕੋਈ ਇਨਸਾਨ ਮਾੜਾ ਨਹੀਂ ਜੇ ਹੁੰਦਾ।
ਵੈਸੇ ਭੈਣ ਜੀ, ਸਮਾਂ ਬੜਾ ਬਦਲ ਗਿਆ ਜੇ, ਅੱਜ ਕੱਲ ਸੱਸਾਂ ਸਹੇਲੀਆਂ ਹੀ ਬਣੀਆਂ ਜੇ।
ਇਨਸਾਨ ਹਾਂ
ਮੈਂ ਕਹਿੰਦੀ ਸੱਚੀ ਗੱਲ ਜੇ, ਸਹੇਲੀਆਂ ਸਹੇਲੀਆਂ ਜੇ ਨੂੰਹ ਸੱਸ, ਬਲਕਿ ਨਾ ਅੱਜ ਕੱਲ੍ਹ ਮਾਵਾਂ ਨੂੰ ਬਾਜ਼ਾਰ ਜਾਣ ਲੱਗਿਆ ਨਾ, ਕਹਿੰਦੀਆਂ ਨੇ ਏ ਮੰਮੀ ਕੱਲ੍ਹ ਚੱਲਾਂਗੇ, ਸੱਸ ਨੂੰ ਨਾਲ ਐਕਟਿਵਾ ਤੇ ਬਿਠਾ ਕੇ ਇੰਝ ਲੈ ਕੇ ਜਾਣਗੀਆਂ।
ਤੇ ਹੋਰ।
ਮੈਂ ਕਈ ਵੇਖਦੀ ਜੇ ਇੰਝ ਬਿਠਾ ਕੇ ਨਾਲ ਲੈ ਜਾਣਗੀਆਂ ਸੱਸ ਨੂੰ, ਮਾਡਰਨ ਕੱਪੜੇ ਪਾਏ ਵੇਖ ਕੇ ਇੰਨੀ ਖੁਸ਼ੀ ਹੁੰਦੀ ਜੇ ਨਾ, ਇੰਨਾ ਚਾਅ ਚੜ੍ਹਦਾ ਜੇ ਵੇਖ ਕੇ, ਸੱਚੀ ਵੀ ਵਾਹਿਗੁਰੂ।
ਹਾਂ, ਅੱਗੇ ਤਾਂ ਭੈਣ ਜੀ ਸੱਸ ਨੂੰ ਸੱਸ ਕਹਿਣ ਲੱਗਿਆ ਨਾ, ਅੱਜ ਕੱਲ ਸੱਸਾਂ ਨੂੰ ਉਹ ਯਾਰ ਛੱਡ ਪਰਾਂ ਮੰਮੀ ਯਾਰ ਚੱਲ ਚੱਲਦੇ।
ਉਹ ਮੰਮਾ, ਉਹ ਮੰਮਾ ਯਾਰ ਤੁਸੀਂ ਏਦਾਂ ਨਾ ਕਰਿਆ ਕਰੋ। ਬਹੁਤ ਅੱਛਾ ਲੱਗਦਾ ਜੇ, ਸੱਚੀ ਗੱਲ ਜੇ ਵੀ। ਚਲੋ ਵਾਹਿਗੁਰੂ
ਵੀ ਪਿਆਰ ਨਾਲ ਉਹ ਵੀ ਗੱਲ ਕਹਿੰਦੇ ਤੇ ਸੁਣਨਾ ਚਾਹੀਦਾ, ਅਸੀਂ ਵੀ ਕਹਿੰਦੇ ਉਹ
ਹਾਂ
ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ, ਸਭ ਨੂੰ ਐਵੇਂ ਸਦਬੁੱਧੀ ਬਖਸ਼ੀ ਰੱਖੇ।
ਵੀ ਸੁਣਦੇ ਤੇ ਪਿਆਰ ਹੈ। ਹਾਂ, ਬਸ ਇਸੇ ਤਰ੍ਹਾਂ ਤੁਸੀਂ ਵੀ ਰਲ ਕੇ ਰਹਿਣਾ, ਪਿਆਰ ਕਰਨਾ ਸਾਰਿਆਂ ਨਾਲ, ਤੇ ਆਪੇ ਕੋਈ ਲੜਾਈ ਨਹੀਂ ਹੋਣੀ ਜੀ।
ਹਾਂ,
ਬਾਕੀ ਜਿੰਨਾ ਕੁ ਸਾਡੇ ਹੱਥ 'ਚ ਹੈਗਾ ਅਸੀਂ ਓਨਾ ਕੁ ਤੇ ਕਰ ਹੀ ਸਕਦੇ ਹਾਂ ਜੀ,
ਕਾਰੀ।
ਹਾਂ।
ਕੋਸ਼ਿਸ਼ ਕਰਨੀ ਚਾਹੀਦੀ ਜ਼ਰੂਰ ਜੀ। ਬਾਕੀ ਜੀ ਚਲੋ ਜੀ, ਕਮੈਂਟ ਤੇ ਸ਼ੇਅਰ ਸਾਡੀ ਵੀਡੀਓ ਜ਼ਰੂਰ ਕਰਿਆ ਕਰੋ। ਬਾਕੀ ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ, ਕਿਰਨ ਅਜੇ ਥੋੜ੍ਹੇ ਦਿਨ ਨਹੀਂ ਆਏਗੀ ਤੇ ਉਹਦੀ ਸਿਸਟਰ ਦੀ ਮੈਰਿਜ ਹੈ ਤੇ ਸ਼ੋਪਿੰਗ ਕਰ ਰਹੀ ਹੈ ਦਬਾ ਦਬ, ਤੇ ਉਹ ਤੁਹਾਨੂੰ ਅਸੀਂ ਬਾਅਦ ਵਿੱਚ ਦਿਖਾਵਾਂਗੇ ਕੀ ਕੀ ਸ਼ੋਪਿੰਗ ਕਰ ਰਹੀ ਜੇ। ਅਜੇ ਉਹਨੂੰ ਕਰ ਲੈਣ ਦਿਓ, ਚਾਅ ਲਾਹ ਲੈਣ ਦਿਓ ਉਹਨੂੰ ਵੀ, ਤੇ ਬਾਕੀ ਤੁਹਾਨੂੰ ਬਾਅਦ 'ਚ ਦੱਸਾਂਗੇ। ਇਸ ਕਰਕੇ ਕੁੜੀ ਉੱਧਰ ਅਜੇ ਬਿਜੀ ਹੈਗੀ ਜੇ। ਤੇ ਬਾਕੀ ਸਾਡੇ ਚਿਹਰੇ ਵੇਖਣ ਦੀ ਅਜੇ ਤੁਸੀਂ ਆਦਤ ਪਾ ਲਓ 10 ਕੁ ਦਿਨ।
ਨਹੀਂ, ਪਰ ਤੁਸੀਂ ਉਹ ਮੈਨੂੰ ਇੱਕ ਵਾਰੀ ਬੋਲ ਕੇ ਵਿਖਾ ਦਿਓ।
ਕਿਹੜੀ?
ਦੱਸਦੀ ਆ ਮੇਰੇ, ਦੱਸਦੀ ਫਿਰ ਉਹ ਅੱਜ ਫਿਰ ਕਮੈਂਟ ਆ ਗਿਆ।
ਹਾਂ,
ਕੋਈ ਗੱਲ ਨਹੀਂ, ਅਸੀਂ ਝਾਈ ਜੀ ਨਾਲ ਸਪੈਸ਼ਲ ਇੱਕ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਸਪੈਸ਼ਲ ਉਹਦੇ 'ਚ ਨਾ ਮਤਲਬ ਕਿ ਕੁਛ ਇਹੋ ਜਿਹੇ ਸੀਨ ਤੁਹਾਨੂੰ ਦਿਖਾਵਾਂਗੇ ਸਾਰੇ ਕਮਲਿਆਂ ਰਮਲਿਆਂ ਵਾਲੇ, ਕਿ ਤੁਸੀਂ ਦੇਖ ਕੇ ਹੱਸੋਗੇ ਵੀ।
ਹਾਂ ਬਿਲਕੁਲ, ਤੁਹਾਡੀ ਤੇ ਔਰ ਮੰਜੂ ਭੈਣ ਜੀ ਦੀ ਐਕਟਿੰਗ ਇੰਨੀ ਪਸੰਦ ਕਰਨ ਡਏ ਆ ਨਾ, ਬਹੁਤ ਵਧੀਆ ਪਸੰਦ ਆ। ਤੁਸੀਂ ਕਾਫੀ ਦੇਰ ਬਾਅਦ ਮੈਂ ਕਿਹਾ ਰੋਲ ਕੀਤਾ ਤੁਸੀਂ।
ਜੱਚਦੀ ਹੈ, ਜੱਚਦੀ ਹੈ। ਹੂੰ।
ਹਾਂ, ਕਾਫੀ ਟਾਈਮ ਬਾਅਦ ਇਹੋ ਜਿਹਾ ਸੀਨ ਕੀਤਾ, ਪਰ ਚਲੋ ਤੁਹਾਨੂੰ ਪਸੰਦ ਆਇਆ, ਤੁਸੀਂ ਹੱਸੇ ਨਾ ਬਾਕੀ ਸਭ ਵਧੀਆ ਹੀ ਵਧੀਆ ਜੇ।
ਬਸ ਬਹੁਤ
ਤੁਸੀਂ ਹੱਸਣੇ ਚਾਹੀਦੇ ਹੋ, ਕਿਉਂਕਿ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਕੋਈ ਵੀ ਪਲੇ ਕਰੀਏ, ਕੋਈ ਵੀ ਰੋਲ ਪਲੇ ਕਰਦੇ ਹਾਂ, ਕੁਝ ਵੀ ਸੋਚਦੇ ਹਾਂ, ਕੁਝ ਵੀ ਅਸੀਂ ਲਫ਼ਜ਼ ਕਹਿੰਦੇ ਹਾਂ ਤੇ ਇਹੀ ਕਹਿੰਦੇ ਹਾਂ, ਤੁਹਾਨੂੰ ਅੱਛੇ ਲੱਗਣੇ ਚਾਹੀਦੇ ਨੇ। ਤੁਹਾਨੂੰ ਅੱਛੇ ਲੱਗੇ, ਸਭ ਵਧੀਆ ਜੇ, ਬਾਕੀ ਦੇਖੀ ਜਾਏਗੀ। ਸਤਿ ਸ਼੍ਰੀ ਅਕਾਲ ਜੀ।